ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੇ ਸਬਜ਼ੀ। ਇਸ ਨੂੰ ਤੁਸੀਂ ਸਬਜ਼ੀ ਵੀ ਕਹਿ ਸਕਦੇ ਹੋ, ਅਚਾਰ ਵੀ ਕਹਿ ਸਕਦੇ ਹੋ। ਇਹਦਾ ਨਾਂ ਹੈ ਅਚਾਰੀ ਆਲੂ ਸਬਜ਼ੀ। ਇਹ ਦੋਹੇ ਫਲੇਵਰ ਆ ਜਾਂਦੇ ਇਹਦੇ ਵਿੱਚ। ਜੇ ਤੁਸੀਂ ਸਬਜ਼ੀ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ ਆ, ਤਾਂ ਤੁਸੀਂ ਇਸ ਤਰ੍ਹਾਂ ਅਚਾਰੀ ਆਲੂ ਬਣਾ ਸਕਦੇ ਆ। ਇਹਨੂੰ ਬਣਾਉਣ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਮਿੰਟੋਂ ਸਕਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬਿਲਕੁਲ ਸਿੰਪਲ ਤੇ ਆਸਾਨ ਤਰੀਕਾ। ਜਿਸ ਤਰ੍ਹਾਂ ਅਸੀਂ ਰੇਹੜੀਆਂ ਤੇ ਛੋਲੇ ਭਟੂਰੇ ਖਾਂਦੇ ਆ, ਉਹਦੇ ਨਾਲ ਆਲੂਆਂ ਦੀ ਸਬਜ਼ੀ ਦਿੰਦੇ ਆ, ਉਹ ਕਿੰਨੀ ਜ਼ਿਆਦਾ ਸਵਾਦ ਲੱਗਦੀ। ਜੇ ਤੁਸੀਂ ਇੱਕ ਵਾਰ ਅਚਾਰੀ ਆਲੂ ਟਰਾਈ ਕਰੋਗੇ ਤਾਂ ਤੁਸੀਂ ਆਲੂਆਂ ਦੀ ਸਬਜ਼ੀ ਖਾਣੀ ਭੁੱਲ ਜਾਓਗੇ। ਹੁਣ ਇਹ ਆਪਾਂ ਬਣਾਈ ਕਿਸ ਤਰ੍ਹਾਂ ਹੈ, ਇਹਨੂੰ ਤੁਸੀਂ ਠੰਡਾ ਹੋਣ ਤੋਂ ਬਾਅਦ ਹੀ ਖਾਣੇ ਆ। ਜੇ ਅਸੀਂ ਗਰਮਾ ਗਰਮ ਖਾਵਾਂਗੇ ਹੈ ਤਾਂ ਥੋੜ੍ਹਾ ਜਿਹਾ ਫਲੇਵਰ ਇਹਦਾ ਹੋਰ ਆਊਗਾ, ਸਬਜ਼ੀ ਦਾ ਫਲੇਵਰ ਆਊਗਾ। ਜੇ ਠੰਡਾ ਹੋਣ ਤੋਂ ਬਾਅਦ ਖਾਓਗੇ ਤਾਂ ਬਿਲਕੁਲ ਇਹ ਅਚਾਰ ਦਾ ਫਲੇਵਰ ਦਊਗਾ। ਇਹਨੂੰ ਤੁਸੀਂ ਪਰੌਂਠੇ ਦੇ ਨਾਲ ਖਾਓ ਜਾਂ ਤੁਸੀਂ ਖਾਓ ਪੂਰੀਆਂ ਦੇ ਨਾਲ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇਹ ਅਸੀਂ ਅਚਾਰੀ ਆਲੂ ਕਿਸ ਤਰ੍ਹਾਂ ਬਣਾਏ ਆ, ਆਓ ਬਣਾ ਕੇ ਤਿਆਰ ਕਰਦੇ ਆ ਬਿਲਕੁਲ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਅਚਾਰ। ਅਚਾਰੀ ਆਲੂ ਬਣਾਉਣ ਦੇ ਲਈ ਅਸੀਂ ਛੋਟੇ ਸਾਈਜ਼ ਦੇ ਆਲੂ ਲੈ ਲਏ ਆ, ਇਹਨਾਂ ਨੂੰ ਉਬਾਲ ਕੇ ਰੱਖ ਲਿਆ ਹੈ। ਜੇ ਤੁਹਾਡੇ ਕੋਲ ਛੋਟੇ ਸਾਈਜ਼ ਦੇ ਆਲੂ ਨਹੀਂ ਹੈ ਤਾਂ ਤੁਸੀਂ ਵੱਡੇ ਸਾਈਜ਼ ਦੇ ਲੈ ਸਕਦੇ ਤੇ ਉਹਨਾਂ ਨੂੰ ਗੱਭੇ ਤੇ ਚਾਰ ਜਾਂ ਪੰਜ ਪੀਸ ਕਰ ਸਕਦੇ, ਇਸ ਤਰ੍ਹਾਂ ਛੋਟਾ ਸਾਈਜ਼ ਹੋ ਜਾਵੇ। ਜੇ ਛੋਟੇ ਸਾਈਜ਼ ਦੇ ਹੈਗੇ ਤਾਂ ਤੁਸੀਂ ਛੋਟੇ ਸਾਈਜ਼ ਦੇ ਹੀ ਇਸਤੇਮਾਲ ਕਰਿਓ। ਹੁਣ ਅਸੀਂ ਅਚਾਰੀ ਆਲੂ ਦੇ ਲਈ ਮਸਾਲਾ ਤਿਆਰ ਕਰ ਲੈਂਦੇ ਆ। ਇੱਕ ਪੈਨ ਲੈ ਲਿਆ, ਉਹਦੇ ਵਿੱਚ ਮਸਾਲੇ ਪਾ ਲੈਂਦੇ ਆ। ਹੁਣ ਆਪਾਂ ਲਏ ਆ ਬਿਲਕੁਲ ਥੋੜ੍ਹੇ ਆਲੂ। ਮਸਾਲੇ ਤੁਸੀਂ ਆਲੂ ਦੇ ਹਿਸਾਬ ਨਾਲ ਪਾਣੇ ਆ। ਜੇ ਜ਼ਿਆਦਾ ਆਲੂ ਬਣਾਉਣੇ ਆ, ਅਚਾਰੀ ਆਲੂ, ਤਾਂ ਤੁਸੀਂ ਥੋੜ੍ਹੇ ਜਿਹੇ ਜ਼ਿਆਦਾ ਮਸਾਲੇ ਲੈਣੇ। ਜਿਸ ਤਰ੍ਹਾਂ ਬਿਲਕੁਲ ਮੈਂ ਥੋੜ੍ਹੇ 2 ਜਾਂ 3 ਦਿਨ ਵਾਸਤੇ ਹੀ ਇਹ ਅਚਾਰ ਬਣਾਉਣਾ। ਇੱਕ ਤਾਂ ਇਹਨੂੰ ਲੰਬੇ ਸਮੇਂ ਲਈ ਰੱਖਿਆ ਨਹੀਂ ਜਾ ਸਕਦਾ। ਤੁਸੀਂ ਤਾਜ਼ਾ ਬਣਾਓ ਤੇ ਤਾਜ਼ਾ ਖਾਓ। ਇਹਦੇ ਲਈ ਮਸਾਲੇ ਬਿਲਕੁਲ ਥੋੜ੍ਹੇ ਥੋੜ੍ਹੇ ਲੈਣੇ ਆ। ਜੀਰਾ, ਮਿੱਠੀ ਸੌਂਫ, ਕਲੌਂਜੀ, ਤੁਸੀਂ ਕੋਈ ਵੀ ਇੱਕ ਚਮਚਾ ਲੈ ਲੈਣਾ, ਉਸ ਦੇ ਹਿਸਾਬ ਨਾਲ ਤੁਸੀਂ ਸਾਰੇ ਇਹ ਮਸਾਲੇ ਪਾ ਲੈਣੇ ਆ। ਕਾਲੀ ਮਿਰਚ, ਧਨੀਆ ਪਾਊਡਰ, ਸੌਰੀ, ਧਨੀਆ, ਸਾਬਤਾ ਧਨੀਆ। ਸਾਬਤੇ ਧਨੀਆ ਦੇ ਅਸੀਂ ਲਵਾਂਗੇ ਆ 2 ਚਮਚੇ। ਅਜਵੈਣ, ਰਾਈ। ਰਾਈ ਤੁਸੀਂ ਕੋਈ ਵੀ ਲੈ ਸਕਦੇ ਹੋ, ਪੀਲੀ ਰਾਈ ਹੈ ਤਾਂ ਪੀਲੀ ਰਾਈ ਲੈ ਸਕਦੇ ਹੋ, ਵੱਡੀ ਰਾਈ ਤੇ ਇੱਕ ਤੁਸੀਂ ਲੈ ਸਕਦੇ ਹੋ। ਤਿੰਨ ਕੁ ਪਾਉਂਦੇ ਇਹਦੇ ਵਿੱਚ ਅਸੀਂ ਸੁੱਕੀਆਂ ਹੋਈਆਂ ਲਾਲ ਮਿਰਚਾਂ। ਇਹਨੂੰ 1 ਜਾਂ 1.5 ਕੁ ਮਿੰਟ ਇਹਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਹੈ, ਇਹਦੀ ਨਮੀ ਖਤਮ ਕਰ ਲੈਣੀ ਹੈ। ਇਹ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਜੇ ਤੁਸੀਂ ਪੂਰੀ ਜਾਂ ਪਰੌਂਠੇ ਦੇ ਨਾਲ ਆਲੂ ਖਾਣੇ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਅਚਾਰੀ ਆਲੂ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਇਹ ਜ਼ਰੂਰ ਪਸੰਦ ਆਊਗੀ। ਇਹ ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਮਿੰਟੋ ਸਕਿੰਟ ਹੀ ਬਣ ਕੇ ਤਿਆਰ ਹੋ ਜਾਂਦੇ ਆ। ਮਸਾਲੇ ਨੂੰ ਵੀ ਜ਼ਿਆਦਾ ਇਹਨੂੰ ਪਕਾਉਣਾ ਨਹੀਂ, ਬਸ 1 ਜਾਂ 1.5 ਕੁ ਮਿੰਟ ਇਹਨੂੰ ਬਸ ਝੱਸ ਲੈਣਾ ਹੈ। ਹੁਣ ਜੇ ਅਸੀਂ ਸੋਚੀਏ ਕਿ ਅਸੀਂ ਇਹ ਅਚਾਰੀ ਆਲੂ ਜਿਹੜੇ ਹੈ, ਇਹਨੂੰ ਅਸੀਂ ਲੰਬੇ ਲੰਬੇ ਸਮੇਂ ਲਈ ਸਟੋਰ ਕਰਕੇ ਰੱਖ ਲਈਏ, ਨਹੀਂ, ਇਹ ਲੰਬੇ ਸਮੇਂ ਤੱਕ ਨਹੀਂ ਇਹ ਰਹਿੰਦੇ ਆ। 3 ਤੋਂ 4 ਕੁ ਮਹੀਨੇ, ਬੜੀ ਹੱਦ ਇਹ ਹਫ਼ਤਾ ਕੁ। ਇਸ ਲਈ ਤੁਸੀਂ 2 ਜਾਂ 3 ਕੁ ਦਿਨ ਵਾਸਤੇ ਇੰਨੇ ਕੁ ਹੀ ਆਲੂ ਬਣਾਓ ਹੈ ਤੇ ਬਹੁਤ ਹੀ ਇਹ ਸਵਾਦ ਬਣਦੇ ਹੈ। ਇੱਕ ਮਸਾਲਾ ਇਹਦੇ ਵਿੱਚ ਤੁਸੀਂ ਹੋਰ ਪਾਣਾ ਕਿ ਮੇਰਾ ਮੁੱਕਿਆ ਹੋਇਆ ਤਾ, ਮੇਥੀ ਦਾਣਾ। ਮੇਥੀ ਦਾਣਾ ਜਿਹੜਾ ਆਪਾਂ ਚਮਚਾ ਲਿਆ, ਉਹ ਸਿਰਫ ਪਾਣਾ ਤੁਸੀਂ ਅੱਧਾ ਚਮਚਾ। ਜਿੱਦਾਂ ਮੈਂ ਪਹਿਲਾਂ ਦੱਸਿਆ, ਮਸਾਲੇ ਤੁਸੀਂ ਆਲੂਆਂ ਦੇ ਹਿਸਾਬ ਦੇ ਨਾਲ ਹੀ ਪਾਣੇ ਹੈ। ਜ਼ਿਆਦਾ ਆਲੂ ਬਣਾਉਣੇ ਆ ਜ਼ਿਆਦਾ ਮੈਂਬਰਾਂ ਦੇ ਲਈ ਤਾਂ ਤੁਸੀਂ ਜ਼ਿਆਦਾ ਮਸਾਲੇ ਪਾ ਲੈਣੇ, ਨਹੀਂ ਬਿਲਕੁਲ ਥੋੜ੍ਹੇ ਹੀ ਮਸਾਲਿਆਂ ਦਾ ਇਸਤੇਮਾਲ ਕਰਨਾ ਹੈ। ਮਸਾਲਾ ਸਾਡਾ ਹਲਕਾ ਜਿਹਾ ਰੋਸਟ ਹੋ ਗਿਆ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਲੈਂਦੇ ਆ। ਹੁਣ ਅਸੀਂ ਮਸਾਲੇ ਨੂੰ ਇਹਨੂੰ ਕੁੱਟ ਲੈਂਦੇ ਆ। ਤੁਸੀਂ ਗ੍ਰਾਈਂਡਰ ਵਿੱਚ ਵੀ ਪੀਸ ਸਕਦੇ ਹੋ, ਨਹੀਂ ਇਸ ਤਰ੍ਹਾਂ ਕੂੰਡੀ ਲੈ ਕੇ ਤੁਸੀਂ ਉਹਦੇ ਵਿੱਚ ਵੀ ਪੀਸ ਸਕਦੇ। ਇਹਦਾ ਪਾਊਡਰ ਨਹੀਂ ਬਣਾਉਣਾ, ਬਿਲਕੁਲ ਪਤਲਾ ਪਾਊਡਰ, ਥੋੜ੍ਹਾ ਜਿਹਾ ਇਹ ਦਰਦਰਾ ਜਿਹਾ ਹੀ ਰੱਖਣਾ ਹੈ। ਜੇ ਰੋਸਟ ਕੀਤਾ ਹੋਵੇ ਤਾਂ ਆਸਾਨੀ ਨਾਲ ਇਹ ਪੀਸ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਤੁਸੀਂ ਦਰਦਰਾ ਜਿਹਾ ਬਣਾ ਲੈਣਾ। ਹੁਣ ਚੱਲਦੇ ਆ ਦੁਬਾਰਾ ਗੈਸ ਵੱਲ। ਉਸੀ ਪੈਨ ਵਿੱਚ ਅਸੀਂ ਇੱਕ ਕੜਛੀ ਤੇਲ ਦੀ ਪਾ ਲੈਣੀ। ਅਚਾਰੀ ਆਲੂ ਬਣਾਉਣ ਦੇ ਲਈ ਤੁਸੀਂ ਸਿਰਫ ਦੇਸੀ ਤੇਲ ਦਾ ਹੀ ਇਸਤੇਮਾਲ ਕਰਨਾ ਹੈ। ਜੇ ਨਾ ਹੀ ਹੈ ਤਾਂ ਤੁਸੀਂ ਕਰ ਸਕਦੇ ਹੋ, ਜੇ ਹੈ ਤਾਂ ਤੁਸੀਂ ਦੇਸੀ ਤੇਲ ਦਾ ਇਸਤੇਮਾਲ ਕਰਿਓ। ਇਹਦੇ ਨਾਲ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਤੇਲ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ ਆਲੂ, ਉਬਲੇ ਹੋਏ ਜਿਹੜੇ ਆਪਾਂ ਆਲੂ ਲਏ ਆ, ਇਹ ਪਾ ਦਿੰਦੇ ਆ।
ਇਹਨਾਂ ਨੂੰ ਪਹਿਲਾਂ 2 ਜਾਂ 3 ਕੁ ਮਿੰਟ ਇਸ ਤਰ੍ਹਾਂ ਝੱਸ ਲੈਣੇ ਆ। ਹੁਣ ਇਹਨਾਂ ਆਪਾਂ ਪਾ ਦਿੰਦੇ ਆ ਹਲਦੀ ਪਾਊਡਰ, ਕਲਰ ਦੇ ਲਈ ਦੇਗੀ ਮਿਰਚ ਪਾ ਲੈਣੀ ਹੈ। ਇੱਕ ਤਾਂ ਇਹਦਾ ਕੱਚਾਪਨ ਖਤਮ ਹੋ ਜਾਣਾ ਆਲੂਆਂ ਦਾ ਤੇ ਫਲੇਵਰ ਬਿਲਕੁਲ ਚੇਂਜ ਹੋ ਜਾਣਾ। ਤੁਸੀਂ 3 ਕੁ ਮਿੰਟ ਇਹਨੂੰ ਇਸ ਤਰ੍ਹਾਂ ਝੱਸ ਲੈਣਾ ਹੈ। 3 ਕੁ ਮਿੰਟ ਤੋਂ ਬਾਅਦ ਆਲੂ ਤਾਂ ਸਾਡੇ ਹੋ ਗਏ ਫਰਾਈ। ਹੁਣ ਅਸੀਂ ਇਹਨੂੰ ਇੱਕ ਅਲੱਗ ਬਰਤਨ ਵਿੱਚ ਇਹਨਾਂ ਨੂੰ ਨਿਕਾਲ ਲੈਂਦੇ ਆ। ਉਸੀ ਪੈਨ ਵਿੱਚ ਹੁਣ ਦੁਬਾਰਾ ਅਸੀਂ ਫੇਰ ਤੇਲ ਪਾ ਲੈਂਦੇ ਆ। ਇੱਕ ਕੜਛੀ ਹੀ ਤੇਲ ਦੀ ਲੈਣੀ ਹੈ, ਜ਼ਿਆਦਾ ਤੇਲ ਦਾ ਇਸਤੇਮਾਲ ਨਾ ਕਰਿਓ ਤੁਸੀਂ। ਹੁਣ ਪਾ ਦਿੰਦੇ ਆ ਚੁਟਕੀ ਕੁ ਹਿੰਗ, ਹਰੀ ਮਿਰਚ ਇੱਕ ਹੀ ਪਾਣੀ। ਪਹਿਲਾਂ ਇਹਦੇ ਵਿੱਚ ਅਸੀਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਹੀ ਪਾਈਆਂ ਹੋਈਆਂ ਹੈ। ਅਦਰਕ, ਇਹਨਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣਾ ਤਿੰਨੇ ਚੀਜ਼ਾਂ ਨੂੰ। ਹੁਣ ਇਹਨਾਂ ਨੂੰ ਅਸੀਂ 2 ਤੋਂ 3 ਕੁ ਮਿੰਟ ਇਹਨਾਂ ਨੂੰ ਪਕਾ ਲੈਣਾ ਹੈ। ਇਹ ਇੱਕ ਤਰ੍ਹਾਂ ਦੀ ਸਬਜ਼ੀ ਵੀ ਬਣ ਜਾਂਦੀ ਹੈ, ਅਚਾਰ ਵੀ ਬਣ ਜਾਂਦੀ ਹੈ। ਇਹਦੇ ਵਿੱਚ ਦੋਹੇ ਹੀ ਫਲੇਵਰ ਆ ਜਾਂਦੇ ਆ, ਸਬਜ਼ੀ ਅਚਾਰ ਦਾ ਫਲੇਵਰ। ਜੇ ਤੁਹਾਡਾ ਸਬਜ਼ੀ ਬਣਾਉਣ ਦਾ ਬਿਲਕੁਲ ਮਨ ਨਹੀਂ ਹੈ ਤੇ ਖਾਣ ਦਾ ਮਨ ਨਹੀਂ ਹੈ, ਇਸ ਤਰ੍ਹਾਂ ਤੁਸੀਂ ਇਹਨਾਂ ਨੂੰ, ਅਚਾਰੀ ਆਲੂਆਂ ਨੂੰ ਬਣਾ ਸਕਦੇ ਹੋ। ਸਬਜ਼ੀ ਦਾ ਫਲੇਵਰ ਵੀ ਦਊਗੇ ਤੇ ਅਚਾਰ ਦਾ ਫਲੇਵਰ ਵੀ ਦਊਗੇ। ਮਸਾਲਾ ਵੀ ਸਾਡਾ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਇੱਕ ਆਖਰੀ ਮਸਾਲਾ, ਨਮਕ। ਨਮਕ ਅਸੀਂ ਪਹਿਲਾਂ ਇਸਤੇਮਾਲ ਨਹੀਂ ਕੀਤਾ ਤੇ ਬਾਅਦ ਵਿੱਚ ਐਂਡ 'ਚ ਹੀ ਨਮਕ ਪਾਣਾ ਹੈ। ਤੇ ਨਾਲ ਹੀ ਪਾ ਦਿੰਦੇ ਇਹਦੇ ਵਿੱਚ ਅਸੀਂ ਆਲੂ। ਕੁੱਟਿਆ ਹੋਇਆ ਮਸਾਲਾ, ਖੜੇ ਮਸਾਲੇ ਜਿਹੜੇ ਆਪਾਂ ਲਏ ਆ, ਉਹ ਪਾ ਲੈਣੇ ਸਾਰੇ। ਇਹ ਮਸਾਲੇ ਪਾ ਕੇ ਗੈਸ ਬਿਲਕੁਲ ਲੋ ਕਰ ਲੈਣਾ ਹੈ। ਹੁਣ ਇਹਦੇ ਵਿੱਚ ਪਾਉਂਦੇ ਅਸੀਂ ਇੱਕ ਚੀਜ਼ ਹੋਰ, ਜਿਹਦੇ ਨਾਲ ਇਹ ਸਬਜ਼ੀ ਦਾ ਟੇਸਟ ਇਹਦੇ ਵਿੱਚ ਘੱਟ ਆਏਗਾ ਤੇ ਅਚਾਰ ਦਾ ਫਲੇਵਰ ਜ਼ਿਆਦਾ ਆਊਗਾ।
ਅੱਧਾ ਕੁ ਚਮਚਾ ਅਸੀਂ ਹੋਰ ਪਾ ਦਿੰਦੇ ਆ। ਦੁਬਾਰਾ ਕਰ ਲੈਂਦੇ ਇਹਨੂੰ ਮਿਕਸ। ਤੇ ਹੁਣ ਲਾਉਂਦੇ ਆ ਥੋੜਾ ਜਿਹਾ ਪਾਣੀ। ਪਾਣੀ ਲਾ ਕੇ ਤੁਸੀਂ ਇਹਨੂੰ 5 ਤੋਂ 6 ਮਿੰਟ ਪਕਾਉਣਾ ਹੈ। ਮੈਂ ਇਸੇ ਲਈ ਕਿਹਾ ਹੈ ਕਿ ਇਸ ਅਚਾਰ ਨੂੰ ਤੁਸੀਂ, ਅਚਾਰੀ ਆਲੂ ਨੂੰ ਤੁਸੀਂ ਲੰਬੇ ਸਮੇਂ ਲਈ ਸਟੋਰ ਕਰਕੇ ਨਹੀਂ ਰੱਖ ਸਕਦੇ ਆ, ਕਿ ਇਹਦੇ ਵਿੱਚ ਅਸੀਂ ਪਾਣੀ ਪਾਇਆ ਹੈ, ਬਾਕੀ ਤਾਂ ਸਾਰੇ ਮਸਾਲੇ ਉਹੀ ਪਾਉਂਦੇ ਆ ਜਿਹੜੇ ਅਚਾਰ ਵਿੱਚ ਪਾਏ ਜਾਂਦੇ ਆ, ਵਰਤੇ ਜਾਂਦੇ ਆ। ਹੁਣ ਪਾਣੀ ਪਾ ਕੇ ਇਹਨੂੰ ਤੁਸੀਂ ਢੱਕ ਕੇ ਇਹਨੂੰ ਪਕਾ ਲੈਣਾ ਹੈ। ਇਹਦਾ ਪਾਣੀ ਤੁਸੀਂ ਬਿਲਕੁਲ ਐਨ ਇਹ ਸੋਸ ਕਰ ਲੈਣਾ, ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਪਾਣੀ ਬਿਲਕੁਲ ਸਾਡਾ ਸੋਸ ਹੋ ਗਿਆ। ਹੁਣ ਕਰਦੇ ਆ ਗੈਸ ਬੰਦ। ਬਣ ਕੇ ਤਿਆਰ ਹੈ ਸਾਡੇ ਅਚਾਰੀ ਆਲੂ ਸਬਜ਼ੀ। ਜਿਹੜੀ ਇਹਦੇ ਵਿੱਚ ਅਸੀਂ ਦੇਗੀ ਮਿਰਚ ਪਾਈ ਹੈ, ਉਹਦੇ ਨਾਲ ਕਲਰ ਵੀ ਵਧੀਆ ਆਂਦਾ ਹੈ ਤੇ ਦੇਖਣ ਨੂੰ ਵੀ ਸੋਹਣੇ ਲੱਗਦੇ ਆ ਤੇ ਖਾਣ ਨੂੰ ਤਾਂ ਇਹ ਬਹੁਤ ਜ਼ਿਆਦਾ ਸਵਾਦ ਬਣਦੇ ਆ। ਹੁਣ ਤੁਸੀਂ ਇਹਨੂੰ ਸਬਜ਼ੀ ਦੀ ਜਗ੍ਹਾ ਵੀ ਖਾ ਸਕਦੇ ਆ। ਤੁਸੀਂ ਇਹਨੂੰ ਪਰੌਂਠੇ ਨਾਲ ਖਾਓ ਜਾਂ ਤੁਸੀਂ ਪੂਰੀਆਂ ਨਾਲ ਖਾਓ। ਜਿਸ ਤਰ੍ਹਾਂ ਆਪਾਂ ਰੇਹੜੀਆਂ ਤੇ ਖਾਂਦੇ ਆ, ਆਲੂਆਂ ਦੀ ਸਬਜ਼ੀ ਹੁੰਦੀ ਹੈ, ਕਿੰਨੀ ਜ਼ਿਆਦਾ ਸਵਾਦ ਆ, ਇਹ ਉਸ ਤੋਂ ਵੀ ਜ਼ਿਆਦਾ ਇਹ ਸਵਾਦ ਬਣਦੀ ਹੈ। ਬਿਲਕੁਲ ਸਿੰਪਲ ਤੇ ਆਸਾਨ ਤਰੀਕਾ ਹੈ ਇਸ ਤਰ੍ਹਾਂ ਅਚਾਰੀ ਆਲੂ ਬਣਾਉਣ ਦਾ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।